Dugga ਵਾਲਾ ਜੱਟ ਹੈ ਇੱਕ ਕਨੀ ਤੇ, ਦੂਜੀ ਕਨੀ ਤੇ ਕਹਿੰਦੇ ਅਰਸ਼ ਬਰਸਾਲਪੁਰੀਆ। ਆਹ ਕੌਣ ਬੱਲੇ ਬੱਲੇ ਕਰਾਂਦਾ ਅੱਜ ਤੇ ਕਹਿੰਦੇ ਗੱਲ ਟਿਕਾਣੇ ਲੱਗਣੀ ਹੈ। ਇੱਕ ਕਨੀ ਤੇ ਨਿਰਮਲ ਪੰਚ ਦਾ ਮੁੰਡਾ ਲੱਗਿਆ। ਆਹ ਬਰਸਾਲਪੁਰੀਆ ਦੀ ਵੀ ਚਰਚਾ ਕਹਿੰਦੇ ਕੈਨੇਡਾ ਦੇ ਵਿੱਚ ਹੋਈ ਹੈ। ਆਹ ਦੁੱਗਾ ਵਾਲਾ, ਦੁੱਗਾ ਵਾਲਾ
ਲਓ ਇੱਕ ਪਾਸੇ ਦੁੱਗਿਆਂ ਵਾਲਾ ਖੁਸ਼ੀ ਮੇਰੇ ਵੀਰੋ, ਦੇਖਦੇ ਆ ਉਹ ਵੇਖਦੇ ਆ ਉਹ ਵੇਖਦੇ ਆ ਵੀ ਕੀ ਬਣੂ, ਪਰ ਪੁਆਇੰਟ ਦਿੜਬੇ ਵਾਲੇ ਦਾ ਮੇਰੇ ਵੀਰੋ।
ਨਾਲ ਦੁੱਗਾ ਵਾਲਾ ਖੁਸ਼ੀ ਤਿਆਰ ਹੈ। ਲੈ ਵੀ ਬਿੱਟੂ, ਓਏ ਕਹਦੇ ਵੀ ਜੱਫੇ ਲਾਉਣੇ ਪੈਣੇ ਆ।
ਲਓ ਇਧਰ ਕਹਿੰਦੇ ਬਬਲੀ Kabaddi ਪਾ ਰਿਹਾ, ਅਰਸ਼ ਤਿਆਰ ਆ ਦੁੱਗਿਆਂ ਵਾਲਾ। ਆ ਖੁਸ਼ੀ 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 ਆ ਬਿੱਟੂ ਦਾ ਹੱਥ ਪੱਕਾ, ਮੱਖਣ ਦਾ ਜੱਫਾ, ਪੱਪੂ ਦਾ ਧੱਕਾ, ਤਿੰਨੇ ਕਹਿਰ ਵਜਾਉਂਦੇ ਨੇ। ਕਾਲੂ ਦੀ ਲੋਰ, ਕਿੰਦੇ ਦੀ ਤੋਰ, ਸੁਖਮਨ ਦਾ ਜ਼ੋਰ, ਇਹ ਗੱਭਰੂ ਹੱਥ ਲਾਉਂਦੇ ਨੇ।
ਏ ਬੱਲੇ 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 ਬੱਲੇ, ਕਮਾਲ।
ਇੱਕ ਬੰਦਾ ਖੜਦਾ ਬਿੱਟੂ ਦਾ, ਅਗਲੇ ਬਾਲੇ ਦਾ ਬਿੱਟੂ, ਤਿੰਨੇ ਹੱਥ ਕਰਾਉਂਦੇ ਨੇ। ਗੁਰਪ੍ਰੀਤ ਦੀ ਟੰਗੀ, ਬਲਜੀਤ ਤੇ ਮੰਗੀ, ਇਹ ਤਿੰਨੇ ਗੱਲ ਸਿਰੇ ਹੀ ਲਾਉਂਦੇ ਨੇ। ਉਹ ਦਰਸ਼ਕ ਵੀਰੋ, ਬਣ ਗਿਆ ਨਾ ਮੇਲਾ।
ਓਏ ਦੁੱਗਾ ਵਾਲੇ,
ਕੀ ਬਾਤ ਹੈ।
ਓਏ ਦੁੱਗਾ ਵਾਲੇ ਖੁਸ਼ੀ ਨੇ ਦੋ।